ਇੱਕ ਤਰੀਕੇ ਦੇ ਨਾਲ ਰਾਹਤ ਮਿਲੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਜੇਲ੍ਹ ਦੇ ਵਿੱਚ ਹੋਣਾ ਪਾਰਟੀ ਲਈ ਵੀ ਬੜੀ ਮੁਸੀਬਤ ਸੀ।
ਜੀ।
ਹਾਲਾਂਕਿ ਪਾਬੰਦੀਆਂ ਬੜੀਆਂ ਲੱਗੀਆਂ ਨੇ ਇਸ ਦੌਰਾਨ, ਦਫ਼ਤਰ ਜਾਣ ਦੀ ਪਾਬੰਦੀ ਹੈ, ਸਰਕਾਰੀ ਫਾਈਲਾਂ ਦੇ ਉੱਤੇ ਸਾਈਨ ਕਰਨ ਦੀ ਪਾਬੰਦੀ ਲੱਗੀ ਹੋਈ ਹੈ ਤੇ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਕੇਸ ਨਾਲ ਸੰਬੰਧਿਤ ਕਰਨ ਦੀ ਪਾਬੰਦੀ ਲੱਗੀ ਹੋਈ ਹੈ। ਦਿਨੇਸ਼ ਚੱਢਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ, ਹੋਰਾਂ ਨੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਭਾਜਪਾ ਤੇ। ਨੈਤਿਕ ਤੌਰ ਦੇ ਉੱਤੇ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਕਹਿੰਦੇ ਕਿਉਂਕਿ ਮਾਣਯੋਗ Supreme Court ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਉਹਨਾਂ ਟਿੱਪਣੀਆਂ ਦੇ ਆਧਾਰ ਦੇ ਉੱਤੇ ਜ਼ਮਾਨਤ ਮਿਲੀ ਹੈ, ਤਾਂ ਉਹ ਟਿੱਪਣੀਆਂ ਨੂੰ ਮੱਦੇਨਜ਼ਰ ਰੱਖਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੂੰ ਕਹਿੰਦੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਕਹਿੰਦੇ ਨੇ ਕਿ ਜੇਕਰ ਈਡੀ ਨੇ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਸੀ, ਹਿਰਾਸਤ ਦੇ ਵਿੱਚ ਰਹੇ ਸੀ, ਤਾਂ ਸੀਬੀਆਈ ਉਦੋਂ ਵੀ ਪੁੱਛਗਿੱਛ ਕਰ ਸਕਦੀ ਸੀ। ਕਿਉਂ ਇਹ ਕੀਤਾ ਗਿਆ ਕਿ ਈਡੀ ਦੀ ਹਿਰਾਸਤ ਖਤਮ ਹੋਈ, ਨਾਲ ਦੀ ਨਾਲ ਹੀ ਸੀਬੀਆਈ ਨੇ ਆਪਣਾ ਸ਼ਿਕੰਜਾ ਕੱਸ ਦਿੱਤਾ, ਜਦਕਿ ਦੋਵੇਂ ਏਜੰਸੀਆਂ ਨੇ, ਕੇਂਦਰ ਦੀਆਂ ਏਜੰਸੀਆਂ ਨੇ ਦੋਵੇਂ ਇਕੱਠੀਆਂ ਵੀ ਉਸ ਜਾਂਚ ਨੂੰ ਸ਼ੁਰੂ ਕਰ ਸਕਦੀਆਂ ਸੀ, ਪਰ ਕਹਿੰਦੇ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਕੀਤਾ ਗਿਆ।
ਖਬਰ ਨਿਕਲ ਕੇ ਸਾਹਮਣੇ ਆਈ ਹੈ, ਸਰਵਣ ਸਿੰਘ ਪੰਧੇਰ ਵੱਲੋਂ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਕਹਿੰਦੇ ਅਸੀਂ ਮੋਰਚਾ ਖੋਲਾਂਗੇ ਜੀ।
ਕਿਸਾਨਾਂ ਦੀਆਂ ਮੰਗਾਂ ਕਾਫੀ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ, ਤੇ ਪਿੱਛੇ ਜਿਹੇ ਕਿਸਾਨਾਂ ਨੇ ਕੁਝ ਨਵੀਆਂ ਮੰਗਾਂ ਵੀ ਰੱਖਤੀਆਂ ਸੀਗੀਆਂ। ਅੱਜ ਦੀ ਕਾਲ ਦਿੱਤੀ ਗਈ ਸੀ, ਉਹ ਕੁਝ ਹੋਰ ਮੰਗਾਂ ਨੇ, ਖੇਤੀ ਨਾਲੋਂ ਥੋੜ੍ਹੀਆਂ ਜਿਹੀਆਂ ਹਟ ਕੇ ਮੰਗਾਂ ਸੀ। ਇੱਕ ਤਾਂ ਇਹ ਸੀ ਕਿ ਸਾਨੂੰ ਬਿਜਲੀ ਮੁਹੱਈਆ ਕਰਾਈ ਜਾਵੇ ਖਨੌਰੀ ਤੇ ਸ਼ੰਭੂ ਬੈਰੀਅਰ ਦੇ ਉੱਤੇ, ਤਾਂ ਜੋ ਅਸੀਂ ਆਪਣੀਆਂ ਟਰਾਲੀਆਂ ਵਗੈਰਾ ਦੇ ਵਿੱਚ ਜੋ ਸੌਣ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਆ, ਸਹੀ ਕਰ ਸਕੀਏ। ਪੰਜਾਬ ਸਰਕਾਰ ਖਿਲਾਫ ਸੂਬੇ ਦੇ ਵਿੱਚ ਵੀ ਮੋਰਚਾ ਖੋਲ੍ਹਣ ਦਾ ਫੈਸਲਾ ਕਰਤਾ ਹੈ। ਕੇਂਦਰ ਦੇ ਖਿਲਾਫ ਉਹ ਸ਼ੰਭੂ ਬੈਰੀਅਰ ਤੇ ਬੈਠੇ ਨੇ, ਖਨੌਰੀ ਬੈਰੀਅਰ ਤੇ ਬੈਠੇ ਨੇ, ਤੇ ਉਹਨੇ ਜਥੇਬੰਦੀ ਕਹਿੰਦੀ ਹੈ ਕਿ ਅਸੀਂ 24 ਸਤੰਬਰ ਤੋਂ ਅੰਮ੍ਰਿਤਸਰ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਹਾਂ। 24 ਸਤੰਬਰ ਨੂੰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜਿਹੜਾ ਇੱਕ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ।
ਜੀ।
ਉੱਥੇ ਵੀ ਮੰਗਾਂ ਨੇ, ਲੋਕਲ ਮੰਗਾਂ ਵੀ ਨੇ, ਐਮਐਸਪੀ ਦੀ ਮੰਗ ਵੀ ਹੈ, ਪਰਚਿਆਂ ਪੁਰਚੇ ਵਾਲੀਆਂ ਮੰਗਾਂ ਵੀ ਨੇ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਧਰਮਿੰਦਰ ਸਿੰਘ ਸੰਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਮਿਹਰਬਾਨੀ ਬਲਵਿੰਦਰ ਜੀ।
ਜੀ ਸੰਧੂ ਸਾਹਿਬ, ਖਬਰਾਂ ਕਈ ਨੇ ਆਪਣੇ ਕੋਲ, ਇੱਕ ਇੱਕ ਕਰਦੇ ਝਾਤ ਮਾਰਦੇ ਜਾਵਾਂਗੇ ਤੇ ਸਭ ਤੋਂ ਪਹਿਲਾਂ ਜਿਹੜੀ ਵੱਡੀ ਖਬਰ ਅੱਜ ਕੱਲ੍ਹ ਚੱਲ ਰਹੀ ਹੈ Arvind Kejriwal ਨੂੰ ਲੈ ਕੇ। Arvind Kejriwal ਦੀ ਰਿਹਾਈ ਹੋ ਗਈ ਹੈ, ਜਿੱਥੇ ਕੱਲ੍ਹ ਉਹਨਾਂ ਦੇ ਜਿੱਥੇ ਪਾਰਟੀ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਇੱਕ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋ ਗਏ ਤੇ ਮਨੀਸ਼ ਸਿਸੋਦੀਆ ਹੋ ਗਏ, ਸੰਜੇ ਸਿੰਘ ਵਰਗੇ ਕਈ ਵੱਡੇ ਲੀਡਰ ਪਹੁੰਚੇ ਤੇ ਅੱਜ ਉਹਨਾਂ ਵੱਲੋਂ ਦਿੱਲੀ ਦੇ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਿਆ ਗਿਆ ਜੀ।
ਬਿਲਕੁਲ ਬਲਵਿੰਦਰ, ਇੱਕ ਤਰੀਕੇ ਦੇ ਨਾਲ ਰਾਹਤ ਮਿਲੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਜੇਲ੍ਹ ਦੇ ਵਿੱਚ ਹੋਣਾ ਪਾਰਟੀ ਲਈ ਵੀ ਬੜੀ ਮੁਸੀਬਤ ਸੀ, ਕਿਉਂਕਿ ਕਈ ਫੈਸਲੇ ਹੁੰਦੇ ਨੇ, ਕਈ ਵਿਚਾਰ ਚਰਚਾਵਾਂ ਹੁੰਦੀਆਂ ਨੇ, ਉਹ ਪਾਰਟੀ ਦੇ ਸੁਪਰੀਮੋ ਦੇ ਨਾਲ ਹੀ ਹੁੰਦੀਆਂ ਨੇ।
ਜੀ,
ਜਿਵੇਂ ਹੁਣ ਪਿੱਛੇ ਜੇ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਤਾਂ ਉਹਦੇ ਵਿੱਚ ਕੁਝ ਕੁ ਦਿਨ ਉਹਨਾਂ ਨੂੰ ਮੋਹਲਤ ਮਿਲ ਗਈ ਸੀ, ਉਹ ਜ਼ਮਾਨਤ ਤੇ ਬਾਹਰ ਆਏ ਤੇ ਆਪਣਾ ਪ੍ਰਚਾਰ ਕੀਤਾ ਤੇ ਫਿਰ ਉਹ ਜ਼ਮਾਨਤ ਖਤਮ ਹੋ ਗਈ। ਈਡੀ ਦੀ ਜ਼ਮਾਨਤ ਮਿਲਦੀ ਹੈ ਤਾਂ ਸੀਬੀਆਈ ਨਾਲ ਦੀ ਨਾਲ ਉਹਨਾਂ ਨੂੰ ਅਰੈਸਟ ਕਰ ਲੈਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਦੁਬਾਰਾ ਫਿਰ ਉਹੀ ਕੋਰਟ ਕਚਹਿਰੀਆਂ ਵਾਲਾ ਚੱਕਰ ਸ਼ੁਰੂ ਹੋ ਜਾਂਦਾ ਹੈ।
ਜੀ।
ਇਸ ਕਰਕੇ ਹੁਣ Supreme Court ਤੱਕ ਮਾਮਲਾ ਪਹੁੰਚਿਆ ਸੀਗਾ। Supreme Court ਨੇ ਇੱਕ ਤਰੀਕੇ ਦੇ ਨਾਲ ਰਿਹਾ ਕਰ ਦਿੱਤਾ, ਜ਼ਮਾਨਤ ਦੇ ਦਿੱਤੀ। ਹਾਲਾਂਕਿ ਪੱਕੀ ਰਿਹਾਈ ਨਹੀਂ ਹੋਈ, ਉਹ ਕਿਸੇ ਵੀ ਦੋਸ਼ ਦੇ ਉੱਤੋਂ ਬਰੀ ਨਹੀਂ ਹੋਏ ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਪਰ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਪੂਰਾ ਜਸ਼ਨ ਦਾ ਮਾਹੌਲ ਸੀਗਾ। ਆਤਿਸ਼ਬਾਜ਼ੀ ਕੀਤੀ ਗਈ, ਇੱਥੋਂ ਤੱਕ ਕਿ ਲੱਡੂ ਤੱਕ ਵੰਡੇ ਗਏ, ਢੋਲ ਢਮੱਕੇ ਦੇ ਨਾਲ ਲੀਡਰ ਭੰਗੜਾ ਪਾਉਂਦੇ ਹੋਏ ਨਜ਼ਰ ਆਏ। ਦਿੱਲੀ ਦੇ ਵਿੱਚ ਵਰਦੇ ਮੀਂਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ Arvind Kejriwal ਦਾ ਸਵਾਗਤ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਜਿੰਨੇ ਵੀ ਲੀਡਰ ਕਹਿ ਲਓ ਕਿ ਜਿਹੜੇ ਉਹਨਾਂ ਦੇ ਕਰੀਬੀ ਸੀ, ਮੰਤਰੀ ਸੀਗੇ, ਸਾਰੇ ਉੱਥੇ ਪਹੁੰਚੇ ਤੇ ਸਭ ਨੇ ਆਪਣੇ ਲੀਡਰ ਦਾ, ਆਪਣੇ ਸੁਪਰੀਮੋ ਦਾ ਸਵਾਗਤ ਕੀਤਾ। ਦੂਜੇ ਪਾਸੇ ਭਾਜਪਾ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ, ਕਿਉਂਕਿ ਭਾਜਪਾ ਨੇ Arvind Kejriwal ਦੀ ਜ਼ਮਾਨਤ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਤੇ ਭਾਜਪਾ ਦੀ ਇਹ ਸਾਰੀ ਕਹਿੰਦੇ ਜੀ ਸਾਜ਼ਿਸ਼ ਹੈ ਜਿਹੜੇ ਵਿਰੋਧੀ ਕਹਿ ਰਹੇ ਨੇ। ਜਿਵੇਂ ਹੁਣ ਦਿਨੇਸ਼ ਚੱਢਾ ਹੋਰਾਂ ਨੇ ਵੀ ਪ੍ਰੈਸ ਕਾਨਫਰੰਸ ਕਰਤੀ, ਉਹਦਾ ਵੀ ਜ਼ਿਕਰ ਕਰਨਾ ਹੈ। ਪਰ ਇੱਕ ਤਰੀਕੇ ਦੇ ਨਾਲ Arvind Kejriwal ਦੇ ਪਰਿਵਾਰ ਲਈ, ਕੇਜਰੀਵਾਲ ਲਈ, ਪਾਰਟੀ ਲਈ ਰਾਹਤ ਭਰੀ ਖਬਰ ਕਿ ਉਹ ਬਾਹਰ ਆ ਗਏ। 177 ਦਿਨਾਂ ਦੇ ਬਾਅਦ ਉਹ ਜੇਲ੍ਹ ਚੋਂ ਬਾਹਰ ਆਏ ਨੇ। ਹਾਲਾਂਕਿ ਵਿੱਚੋਂ ਉਹਨਾਂ ਨੂੰ ਅੰਤਰਿਮ ਬੇਲ ਵਗੈਰਾ ਮਿਲਦੀ ਰਹੀ, ਪਰ ਜਿਹੜੀ ਪੱਕੀ ਬੇਲ ਸੀਗੀ ਹੁਣ 10 ਲੱਖ ਦਾ ਮੁਚਲਕਾ ਭਰ ਕੇ ਉਹਨਾਂ ਨੂੰ ਮਿਲ ਚੁੱਕੀ ਹੈ। ਤੇ ਹੁਣ ਜਿਵੇਂ ਜਿਵੇਂ ਉਹਨਾਂ ਨੇ ਅੱਗੇ ਆਪਣਾ ਸਿਆਸੀ ਸਫ਼ਰ ਵਧਾਉਣਾ ਹੈ, ਹਰਿਆਣੇ ਵੱਲ ਵੀ ਉਹਨਾਂ ਨੇ ਰੁਖ ਕਰਨਾ, ਹਰਿਆਣੇ ਦੀਆਂ ਚੋਣਾਂ ਲਈ ਵੀ ਉਹਨਾਂ ਨੇ ਚੋਣ ਪ੍ਰਚਾਰ ਕਰਨਾ, ਰੋਡ ਸ਼ੋਅ ਕਰਨੇ ਨੇ, ਰੈਲੀਆਂ ਕਰਨੀਆਂ ਨੇ, ਤਾਂ ਉਸ ਤੋਂ ਪਹਿਲਾਂ ਉਹ ਧਾਰਮਿਕ ਸਥਾਨਾਂ ਤੇ ਜਾ ਰਹੇ ਨੇ। ਕਨਾਟ ਪਲੇਸ ਬੜਾ ਚਰਚਿਤ ਇਲਾਕਾ ਹੈ ਦਿੱਲੀ ਦਾ ਤੇ ਹਨੂਮਾਨ ਜੀ ਦਾ ਮੰਦਿਰ ਬੜਾ ਪ੍ਰਸਿੱਧ ਆ। ਉੱਥੇ ਅਕਸਰ ਕੇਜਰੀਵਾਲ ਜਾਂਦੇ ਨੇ, ਚਾਹੇ ਉਹ ਚੋਣਾਂ ਹੋਣ, ਚਾਹੇ ਉਹਨਾਂ ਨੇ ਵਾਪਸ ਜੇਲ੍ਹ ਦੇ ਵਿੱਚ ਜਾਣਾ ਸੀਗਾ ਤਾਂ ਉੱਥੇ ਮੱਥਾ ਜ਼ਰੂਰ ਟੇਕਦੇ ਨੇ ਉਹ। ਉੱਥੇ ਮੱਥਾ ਟੇਕਿਆ, ਰਾਜਘਾਟ ਗਏ, ਰਾਸ਼ਟਰਪਿਤਾ ਮਹਾਤਮਾ ਗਾਂਧੀ ਹੋਰਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਭੇਂਟ ਕੀਤੀ ਤੇ ਆਪਣੇ ਲੀਡਰਾਂ ਦੇ ਨਾਲ, ਆਪਣੇ ਜਿਹੜੇ ਮੰਤਰੀ ਨੇ ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਸਲਾਹ ਮਸ਼ਵਰੇ ਕੀਤੇ। ਹਾਲਾਂਕਿ ਪਾਬੰਦੀਆਂ ਬੜੀਆਂ ਲੱਗੀਆਂ ਨੇ ਇਸ ਦੌਰਾਨ, ਦਫ਼ਤਰ ਜਾਣ ਦੀ ਪਾਬੰਦੀ ਹੈ, ਸਰਕਾਰੀ ਫਾਈਲਾਂ ਦੇ ਉੱਤੇ ਸਾਈਨ ਕਰਨ ਦੀ ਪਾਬੰਦੀ ਲੱਗੀ ਹੋਈ ਹੈ ਤੇ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਕੇਸ ਨਾਲ ਸੰਬੰਧਿਤ ਕਰਨ ਦੀ ਪਾਬੰਦੀ ਲੱਗੀ ਹੋਈ ਹੈ। ਕਈ ਜਿਹੜੀਆਂ ਪਾਬੰਦੀਆਂ ਨੇ ਉਹ Arvind Kejriwal ਦੇ ਉੱਤੇ ਲਗਾਈਆਂ ਗਈਆਂ ਨੇ ਜ਼ਮਾਨਤ ਮਿਲਦੇ ਸਾਰ, ਯਾਨੀ ਕਿ ਕਹਿ ਸਕਦੇ ਹਾਂ ਕਿ ਸ਼ਰਤਾਂ ਦੇ ਤਹਿਤ ਇਹ ਜ਼ਮਾਨਤ ਮਿਲੀ ਹੈ। ਤੇ ਉਹ ਚੋਣ ਪ੍ਰਚਾਰ ਕਰਨਗੇ, ਕੇਸ ਬਾਰੇ ਉਹਦੇ ਵਿੱਚ ਕੁਝ ਨਹੀਂ ਬੋਲਣਗੇ, ਚੋਣ ਪ੍ਰਚਾਰ ਕਰ ਸਕਦੇ ਨੇ, ਉਹ ਉਹਨਾਂ ਦਾ ਅਧਿਕਾਰ ਉਹਨਾਂ ਨੂੰ ਥੋੜ੍ਹਾ ਬਹੁਤ ਮਿਲਿਆ ਹੋਇਆ ਹੈ।
ਤੇ ਹੁਣ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸਰਗਰਮੀਆਂ ਦੇ ਵਿੱਚ ਅੱਗੇ ਵਧਣਾ, ਇਸ ਕਰਕੇ ਧਾਰਮਿਕ ਸਥਾਨ ਤੋਂ ਅੱਜ ਉਹਨਾਂ ਨੇ ਜਿਹੜੀ ਆਪਣੀ ਇੱਕ ਤਰ੍ਹਾਂ ਦੇ ਨਾਲ ਸ਼ੁਰੂਆਤ ਕਰ ਦਿੱਤੀ ਹੈ। ਕਾਫੀ ਕਮਜ਼ੋਰ ਵੀ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗਲੇ ਲੱਗ ਕੇ ਮਿਲੇ Arvind Kejriwal, ਕਿਉਂਕਿ Arvind Kejriwal ਜਦੋਂ ਤੱਕ ਜੇਲ੍ਹ ਦੇ ਵਿੱਚ ਸੀਗੇ ਉਦੋਂ ਤੱਕ ਸਾਰਾ ਚੋਣ ਪ੍ਰਚਾਰ, ਸਾਰੀ ਕਮਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਮੋਢਿਆਂ ਤੇ ਸੀ। ਹਾਲਾਂਕਿ ਹੋਰ ਵੀ ਲੀਡਰ ਨੇ, ਪਰ ਚਰਚਿਤ ਚਿਹਰਾ ਜਿਹਨੂੰ ਲੋਕ ਜਾਣਦੇ ਨੇ, ਪਹਿਚਾਣਦੇ ਨੇ, ਇੱਕ ਸੀਐਮ ਦੇ ਅਹੁਦੇ ਤੇ ਨੇ, ਇੱਕ ਪੂਰੀ ਸਟੇਟ ਸੰਭਾਲਦੇ ਨੇ, ਤਾਂ ਇਸ ਕਰਕੇ ਹੁਣ ਭਗਵੰਤ ਮਾਨ ਦੇ ਮੋਢਿਆਂ ਵਾਲੀ ਜਿਹੜੀ ਜ਼ਿੰਮੇਵਾਰੀ ਉਹ ਥੋੜ੍ਹੀ ਜਿਹੀ ਵੰਡੀ ਜਾਊਗੀ, ਕਿਉਂਕਿ Arvind Kejriwal ਚੋਣ ਪ੍ਰਚਾਰ ਦੀ ਕਮਾਨ ਸੰਭਾਲ ਲੈਣਗੇ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਦਿਨੇਸ਼ ਚੱਢਾ ਵੱਲੋਂ ਵੀ ਸੰਧੂ ਸਾਹਿਬ ਜਿੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਵੀ ਭਾਜਪਾ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਜੀ।
ਬਿਲਕੁਲ, ਦਿਨੇਸ਼ ਚੱਢਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ, ਹੋਰਾਂ ਨੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਭਾਜਪਾ ਤੇ। ਨੈਤਿਕ ਤੌਰ ਦੇ ਉੱਤੇ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਕਹਿੰਦੇ ਕਿਉਂਕਿ ਮਾਣਯੋਗ Supreme Court ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਉਹਨਾਂ ਟਿੱਪਣੀਆਂ ਦੇ ਆਧਾਰ ਦੇ ਉੱਤੇ ਜ਼ਮਾਨਤ ਮਿਲੀ ਹੈ, ਤਾਂ ਉਹ ਟਿੱਪਣੀਆਂ ਨੂੰ ਮੱਦੇਨਜ਼ਰ ਰੱਖਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੂੰ ਕਹਿੰਦੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਦਿਨੇਸ਼ ਚੱਢਾ ਨੇ ਵੀ ਅਸਤੀਫੇ ਦੀ ਮੰਗ ਕਰ ਲਈ ਹੈ। ਕਹਿੰਦੇ ਕਿ ਇਹ ਸਾਰੀ ਸਾਜ਼ਿਸ਼ ਹੈ, ਜਿਸ ਤਰ੍ਹਾਂ ਜ਼ਮਾਨਤ ਮਿਲੀ ਹੈ ਉਹਨੇ ਸਭ ਕੁਝ ਕਲੀਅਰ ਕਰ ਦਿੱਤਾ ਹੈ ਕਿ ਕਿਵੇਂ ਉਹਨਾਂ ਨੂੰ ਫਸਾਇਆ ਗਿਆ, ਕਿਸ ਤਰ੍ਹਾਂ ਹੋਇਆ। ਇਹ ਦਿਨੇਸ਼ ਚੱਢਾ ਕਹਿੰਦੇ ਨੇ ਤੇ ਕਹਿੰਦੇ ਨੇ ਕਿ ਜੇਕਰ ਈਡੀ ਨੇ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਸੀ, ਹਿਰਾਸਤ ਦੇ ਵਿੱਚ ਰਹੇ ਸੀ, ਤਾਂ ਸੀਬੀਆਈ ਉਦੋਂ ਵੀ ਪੁੱਛਗਿੱਛ ਕਰ ਸਕਦੀ ਸੀ। ਕਿਉਂ ਇਹ ਕੀਤਾ ਗਿਆ ਕਿ ਈਡੀ ਦੀ ਹਿਰਾਸਤ ਖਤਮ ਹੋਈ, ਨਾਲ ਦੀ ਨਾਲ ਹੀ ਸੀਬੀਆਈ ਨੇ ਆਪਣਾ ਸ਼ਿਕੰਜਾ ਕੱਸ ਦਿੱਤਾ, ਜਦਕਿ ਦੋਵੇਂ ਏਜੰਸੀਆਂ ਨੇ, ਕੇਂਦਰ ਦੀਆਂ ਏਜੰਸੀਆਂ ਨੇ ਦੋਵੇਂ ਇਕੱਠੀਆਂ ਵੀ ਉਸ ਜਾਂਚ ਨੂੰ ਸ਼ੁਰੂ ਕਰ ਸਕਦੀਆਂ ਸੀ, ਪਰ ਕਹਿੰਦੇ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਹੈ। ਦਿਨੇਸ਼ ਚੱਢਾ ਬੜੇ ਐਕਟਿਵ ਲੀਡਰ ਨੇ, ਜਿੱਤ ਹਾਸਲ ਕੀਤੀ ਹੋਈ ਹੈ ਉਹਨਾਂ ਨੇ ਵੀ, ਐਮਐਲਏ ਨੇ, ਤਾਂ ਉਹਨਾਂ ਨੇ ਆਪਣਾ ਪੱਖ ਪ੍ਰੈਸ ਕਾਨਫਰੰਸ ਰਾਹੀਂ ਰੱਖ ਦਿੱਤਾ ਹੈ ਕਿ Arvind Kejriwal ਦੀ ਜਿਹੜੀ ਗ੍ਰਿਫਤਾਰੀ ਹੋਈ, ਚਾਹੇ ਉਹ ਈਡੀ ਨੇ ਕੀਤੀ, ਚਾਹੇ ਉਹ ਸੀਬੀਆਈ ਨੇ ਬਾਅਦ ਚ ਹਿਰਾਸਤ ਚ ਲਿਆ, ਉਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਤੇ ਕਹਿੰਦੇ ਇਸ ਕਰਕੇ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਤੇ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ।
ਜੀ। ਸੋ ਦੂਜੇ ਪਾਸੇ ਕਿਸਾਨ ਆਪਣੇ ਮਸਲਿਆਂ ਨੂੰ ਲੈ ਕੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਹਾਲਾਂਕਿ ਸ਼ੰਭੂ ਬਾਰਡਰ ਦੀ ਕਮਾਨ ਆ ਉਹ ਸਰਵਨ ਸਿੰਘ ਪੰਧੇਰ ਉਹਨਾਂ ਨੇ ਸਾਂਭੀ ਹੋਈ ਹੈ ਤੇ ਡੱਲੇਵਾਲ ਸਾਹਿਬ ਉਹ ਖਨੌਰੀ ਬਾਰਡਰ ਦੇ ਉੱਤੇ ਨੇ। ਤੇ ਅੱਜ ਕਿਸਾਨਾਂ ਵੱਲੋਂ ਰਾਜਪੁਰੇ ਦਾ ਗਗਨ ਚੌਂਕ ਜਾਮ ਕਰਨਾ ਸੀਗਾ, ਬੰਦ ਕਰਨਾ ਸੀ, ਕਿਉਂਕਿ ਕਿਸਾਨਾਂ ਨੂੰ ਸ਼ੰਭੂ ਬਾਰਡਰ ਉੱਤੇ ਬਿਜਲੀ ਪਾਣੀ ਨੂੰ ਲੈ ਕੇ ਕੀ ਸਮੱਸਿਆ ਆ ਰਹੀਆਂ ਸੀ, ਪਰ ਉਹਨਾਂ ਦੀ ਸਰਕਾਰ ਦੇ ਨਾਲ ਸਹਿਮਤੀ ਬਣੀ ਤੇ ਮੁੜ ਤੋਂ ਜੋ ਸੰਧੂ ਸਾਹਿਬ ਖਬਰ ਨਿਕਲ ਕੇ ਸਾਹਮਣੇ ਆਈ, ਸਰਵਨ ਸਿੰਘ ਪੰਧੇਰ ਵੱਲੋਂ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਕਹਿੰਦੇ ਅਸੀਂ ਮੋਰਚਾ ਖੋਲਾਂਗੇ ਜੀ।
ਬਿਲਕੁਲ ਬਲਵਿੰਦਰ, ਕਿਸਾਨਾਂ ਦੀਆਂ ਮੰਗਾਂ ਕਾਫੀ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ, ਤੇ ਪਿੱਛੇ ਜਿਹੇ ਕਿਸਾਨਾਂ ਨੇ ਕੁਝ ਨਵੀਆਂ ਮੰਗਾਂ ਵੀ ਰੱਖਤੀਆਂ ਸੀਗੀਆਂ, ਜਿਵੇਂ ਉਗਰਾਹਾਂ ਜਥੇਬੰਦੀ ਆ, ਤਾਂ ਉਹਨਾਂ ਨੇ ਜਿਹੜੇ ਖੁਦਕੁਸ਼ੀ ਕਰਨ ਵਾਲੇ ਕਿਸਾਨ ਨੇ ਉਹਨਾਂ ਦੇ ਪਰਿਵਾਰਾਂ ਵਾਸਤੇ, ਉਹਨਾਂ ਦੀਆਂ ਵਿਧਵਾਵਾਂ ਵਾਸਤੇ ਪੈਨਸ਼ਨ ਦੀ ਮੰਗ ਕੀਤੀ ਸੀ।
ਨਵੀਂ ਖੇਤੀ ਨੀਤੀ ਦੇ ਉੱਤੇ ਲਗਾਤਾਰ ਸਰਕਾਰ ਗੱਲ ਕਰ ਰਹੀ ਹੈ ਤੇ ਉਗਰਾਹਾਂ ਸਾਹਿਬ ਵੀ 30 ਸਤੰਬਰ ਤੱਕ ਦਾ ਸਮਾਂ ਦੇ ਕੇ ਵਾਪਸ ਆਏ ਨੇ ਚੰਡੀਗੜ੍ਹ ਤੋਂ ਕਿ ਅਸੀਂ ਤੁਹਾਨੂੰ 30 ਸਤੰਬਰ ਦਾ ਸਮਾਂ ਦਿੰਦੇ ਹਾਂ, ਉਦੋਂ ਤੱਕ ਸਾਨੂੰ ਪੂਰਾ ਖਰੜਾ ਦੇ ਦਿਓ ਖੇਤੀ ਨੀਤੀ ਦਾ, ਉਦੋਂ ਤੇ ਚਰਚਾ ਸ਼ੁਰੂ ਕਰ ਲਈਏ, ਨਹੀਂ ਤਾਂ ਅਸੀਂ ਫੇਰ ਪੂਰੀ ਤਿਆਰੀ ਦੇ ਨਾਲ ਅੱਗੇ ਵਧਾਂਗੇ ਤੇ ਪ੍ਰਦਰਸ਼ਨ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਬਣਿਆ ਸੀਗਾ ਕਿਸਾਨ ਅੰਦੋਲਨ ਦੇ ਦੌਰਾਨ, ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ, ਉਹਦੇ ਵਿੱਚ ਉਹ ਕੁਝ ਕੁ ਜਥੇਬੰਦੀਆਂ ਨੇ ਆਪਣੀਆਂ ਨਾਮਜ਼ਦਗੀਆਂ ਭਰਤੀਆਂ, ਐਲਾਨ ਕਰਤਾ ਕਿ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਉਹਨਾਂ ਨੂੰ ਰਾਜਨੀਤਿਕ ਐਸਕੇਐਮ ਕਿਹਾ ਜਾਣ ਲੱਗ ਗਿਆ। ਜਿਹੜੀਆਂ ਉਹਦੇ ਵਿੱਚੋਂ ਜਥੇਬੰਦੀਆਂ ਬਾਹਰ ਨਿਕਲ ਗਈਆਂ ਕਿ ਅਸੀਂ ਚੋਣਾਂ ਨਹੀਂ ਲੜਦੀਆਂ, ਉਹ ਆਪਣੇ ਆਪ ਨੂੰ ਗੈਰ ਰਾਜਨੀਤਿਕ ਕਹਿੰਦੇ ਨੇ। ਡੱਲੇਵਾਲ ਸਾਹਿਬ ਦੀ ਜਥੇਬੰਦੀ ਹੈ ਜਿਹੜੀ ਸਿੱਧੂਪੁਰ ਵਾਲੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਸਾਹਿਬ ਹੋਰਾਂ ਵਾਲੀ ਹੈ, ਤਾਂ ਇਹ ਦੋਵੇਂ ਜਥੇਬੰਦੀਆਂ ਆਪਣੇ ਆਪ ਨੂੰ ਗੈਰ ਰਾਜਨੀਤਿਕ ਮੋਰਚੇ ਨਾਲ ਜੋੜਦੀਆਂ ਨੇ। ਪਿੱਛੇ ਜੇ ਇੱਕ ਅੰਦੋਲਨ ਸ਼ੁਰੂ ਹੁੰਦਾ ਹੈ ਦਿੱਲੀ ਜਾਣ ਵਾਸਤੇ ਐਮਐਸਪੀ ਦੀ ਮੰਗ ਨੂੰ ਲੈ ਕੇ, ਤਾਂ ਹਰਿਆਣਾ ਸਰਕਾਰ ਉਹਨਾਂ ਨੂੰ ਰਾਹ ਦੇ ਵਿੱਚ ਰੋਕਦੀ ਹੈ, ਕਈ ਤਰ੍ਹਾਂ ਦੇ ਤਸ਼ੱਦਦ ਕੀਤੇ ਜਾਂਦੇ ਨੇ, ਜਿਹਦੀਆਂ ਤਸਵੀਰਾਂ ਸਾਰਾ ਕੁਝ ਸਾਡੇ ਦਰਸ਼ਕ ਜਾਣਦੇ ਨੇ ਕਿ ਕੀ ਕੁਝ ਹੋਇਆ ਸੀ ਉੱਥੇ। ਸ਼ੁਭਕਰਨ ਨੌਜਵਾਨ ਕਿਸਾਨ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਕਈ ਕਿਸਾਨ ਆਪਣੇ ਅੰਗਾਂ ਦਾ ਨੁਕਸਾਨ ਕਰਵਾ ਬੈਠੇ, ਅੱਖਾਂ ਖਰਾਬ ਹੋ ਗਈਆਂ, ਕਾਫੀ ਕੁਝ ਸੱਟਾਂ ਫੇਟਾਂ ਵੀ ਲੱਗੀਆਂ ਸੀ, ਵਹੀਕਲਾਂ ਦਾ ਨੁਕਸਾਨ ਵੀ ਹੋਇਆ ਸੀ। ਤੇ ਹੁਣ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਜਿਹੜੀ ਧਰਨੇ ਦੀ ਗੱਲ ਤੁਸੀਂ ਕੀਤੀ ਹੈ ਕਿ ਅੱਜ ਦੀ ਕਾਲ ਦਿੱਤੀ ਗਈ ਸੀ, ਉਹ ਕੁਝ ਹੋਰ ਮੰਗਾਂ ਨੇ, ਖੇਤੀ ਨਾਲੋਂ ਥੋੜ੍ਹੀਆਂ ਜਿਹੀਆਂ ਹਟ ਕੇ ਮੰਗਾਂ ਸੀ। ਇੱਕ ਤਾਂ ਇਹ ਸੀ ਕਿ ਸਾਨੂੰ ਬਿਜਲੀ ਮੁਹੱਈਆ ਕਰਾਈ ਜਾਵੇ ਖਨੌਰੀ ਤੇ ਸ਼ੰਭੂ ਬੈਰੀਅਰ ਦੇ ਉੱਤੇ, ਤਾਂ ਜੋ ਅਸੀਂ ਆਪਣੀਆਂ ਟਰਾਲੀਆਂ ਵਗੈਰਾ ਦੇ ਵਿੱਚ ਜੋ ਸੌਣ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਆ, ਸਹੀ ਕਰ ਸਕੀਏ। ਤੇ ਹੋਰ ਵੀ ਕਈ ਮੰਗਾਂ ਸੀਗੀਆਂ, ਤਾਂ ਇਹ ਮੰਗਾਂ ਪੂਰੀਆਂ ਨਹੀਂ ਹੋਈਆਂ ਤਾਂ ਇਹਨਾਂ ਨੇ ਕਹਿਤਾ ਸੀ ਕਿ ਅਸੀਂ 14 ਸਤੰਬਰ ਨੂੰ ਗਗਨ ਚੌਂਕ ਰਾਜਪੁਰਾ ਆ ਰਹੇ ਹਾਂ, ਕਿਉਂਕਿ ਸੈਂਟਰ ਪੁਆਇੰਟ ਬਣਦਾ ਹੈ। ਜੇਕਰ ਤੁਸੀਂ ਚੰਡੀਗੜ੍ਹ ਵਾਲੇ ਪਾਸੇ ਆਉਣਾ ਤਾਂ ਇਸ ਚੌਂਕ 'ਚੋਂ ਤੁਹਾਨੂੰ ਲੰਘਣਾ ਹੀ ਪੈਣਾ ਹੈ, ਅੰਬਾਲੇ ਤੋਂ ਆਉਣਾ ਤਾਂ ਵੀ ਤੁਹਾਨੂੰ ਇਹ ਚੌਂਕ ਕ੍ਰਾਸ ਕਰਨਾ ਪੈਣਾ, ਜੇ ਤੁਸੀਂ ਇੱਧਰੋਂ ਲੁਧਿਆਣਾ ਅੰਮ੍ਰਿਤਸਰ ਤੋਂ ਦਿੱਲੀ ਤੱਕ ਜਾਣਾ ਹੈ ਤਾਂ ਵੀ ਤੁਹਾਨੂੰ ਇਸ ਚੌਂਕ ਦੇ ਵਿੱਚੋਂ ਲੰਘਣਾ ਹੀ ਪੈਣਾ ਹੈ, ਕਿਉਂਕਿ ਮੇਨ ਗੇਟਵੇ ਆਫ ਪੰਜਾਬ ਕਿਹਾ ਜਾਂਦਾ ਇਸ ਚੌਂਕ ਦੇ ਉੱਤੇ, ਬੋਰਡ ਵੀ ਲੱਗਿਆ ਹੋਇਆ। ਤਾਂ ਇਹ ਮੁਲਤਵੀ ਕਰ ਦਿੱਤਾ ਗਿਆ ਧਰਨਾ ਵੀ। ਸਾਡੇ ਕਹਿੰਦੇ ਜੀ ਅਸੀਂ ਸਰਕਾਰ ਦੇ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਜੀ ਸਾਨੂੰ ਸਮਾਂ ਦੇ ਦਿਓ, ਅਸੀਂ ਸਮਾਂ ਦੇ ਦਿੱਤਾ ਹੈ। ਤੇ ਇਹ ਹੁਣ ਵਿਚਾਰ ਚਰਚਾ ਕਹਿੰਦੇ ਜੀ ਅਸੀਂ ਇੱਥੇ ਹੀ ਸ਼ੁਰੂ ਕਰ ਲਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਅਗਲਾ ਫੈਸਲਾ ਲਵਾਂਗੇ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪੰਜਾਬ ਸਰਕਾਰ ਖਿਲਾਫ ਸੂਬੇ ਦੇ ਵਿੱਚ ਵੀ ਮੋਰਚਾ ਖੋਲ੍ਹਣ ਦਾ ਫੈਸਲਾ ਕਰਤਾ ਹੈ। ਕੇਂਦਰ ਦੇ ਖਿਲਾਫ ਉਹ ਸ਼ੰਭੂ ਬੈਰੀਅਰ ਤੇ ਬੈਠੇ ਨੇ, ਖਨੌਰੀ ਬੈਰੀਅਰ ਤੇ ਬੈਠੇ ਨੇ, ਤੇ ਉਹਨੇ ਜਥੇਬੰਦੀ ਕਹਿੰਦੀ ਹੈ ਕਿ ਅਸੀਂ 24 ਸਤੰਬਰ ਤੋਂ ਅੰਮ੍ਰਿਤਸਰ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਹਾਲਾਂਕਿ ਇੱਕ ਦਿਨ ਦਾ ਜੇਕਰ ਮੰਨਿਆ ਜਾਵੇ 24 ਸਤੰਬਰ ਦਾ, ਤਾਂ ਉਸ ਤੋਂ ਬਾਅਦ ਦੇ ਵਿੱਚ ਕਈ ਵਾਰ ਵਾਧਾ ਵੀ ਹੋ ਜਾਂਦਾ, ਮੰਗਾਂ ਨਾ ਮੰਨੀਆਂ ਜਾਣ, ਸਹਿਮਤੀ ਨਾ ਬਣੇ ਤਾਂ ਕਿਸਾਨ ਅਗਲੀ ਰਣਨੀਤੀ ਵੀ ਉਸੇ ਧਰਨੇ ਤੇ ਬੈਠੇ ਬੈਠੇ ਤੈਅ ਕਰ ਲੈਂਦੇ ਨੇ ਕਿ ਅਸੀਂ ਉੱਠਣਾ ਹੈ ਜਾਂ ਬੈਠਣਾ ਹੈ। ਕਿਉਂਕਿ ਵੈਸੇ ਇੱਕ ਗੱਲ ਇਹ ਵੀ ਦੇਖੀ ਜਾਂਦੀ ਹੁੰਦੀ ਬਲਵਿੰਦਰ ਕਿ ਜਦੋਂ ਤੁਸੀਂ ਕੋਈ ਧਰਨਾ ਲਗਾਉਣਾ ਹੈ ਕੋਈ 10 ਬੰਦੇ 100 ਬੰਦੇ ਇਕੱਠੇ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ, ਕਿਉਂਕਿ ਸਭ ਦੇ ਰੁਝੇਵੇਂ ਨੇ, ਸਭ ਨੇ ਆਪਣੇ ਕੰਮਾਂ ਕਾਜਾਂ ਤੇ ਪਰਤਣਾ ਹੁੰਦਾ ਹੈ।
ਜੀ,
ਇਸ ਕਰਕੇ ਜਥੇਬੰਦੀਆਂ ਨੂੰ ਲੱਗਦਾ ਹੈ ਕਿ ਹੁਣ ਤਾਂ ਆਪਣੀ ਜਿਹੜੀ ਗੱਲ ਆ ਉਹ ਪੂਰੇ ਪ੍ਰਭਾਵ ਦੇ ਨਾਲ, ਦਬਾਅ ਦੇ ਨਾਲ ਚੱਲ ਰਹੀ ਆ, ਪ੍ਰੈਸ਼ਰ ਬਣਾ ਲਾਂਗੇ, ਤਾਂ ਇਸ ਕਰਕੇ ਹੋਰ ਥੋੜ੍ਹਾ ਜਿਹਾ ਵਧਾ ਕੇ ਦੇਖ ਲਈਏ।
24 ਸਤੰਬਰ ਨੂੰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜਿਹੜਾ ਇੱਕ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ।
ਜੀ
ਉੱਥੇ ਵੀ ਮੰਗਾਂ ਨੇ, ਲੋਕਲ ਮੰਗਾਂ ਵੀ ਨੇ, ਐਮਐਸਪੀ ਦੀ ਮੰਗ ਵੀ ਹੈ, ਪਰਚਿਆਂ ਪੁਰਚਿਆਂ ਵਾਲੀਆਂ ਮੰਗਾਂ ਵੀ ਨੇ। ਤਾਂ ਕੁੱਲ ਮਿਲਾ ਕੇ ਕਿਸਾਨ ਆਪਣੇ ਰਾਹ ਤੁਰੇ ਹੋਏ ਨੇ, ਸਰਕਾਰਾਂ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੀਆਂ ਨੇ। ਤੇ ਇੱਕ ਕਮੇਟੀ ਬਣਾਈ ਗਈ ਸੀਗੀ, ਉਹ ਕਮੇਟੀ ਸੀਗੀ ਮਤਲਬ ਕਿ ਜਸਟਿਸ ਨੇ ਸਾਬਕਾ ਨਵਾਬ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ। ਉਹਦੀ ਵੀ ਮੀਟਿੰਗ ਹੋ ਚੁੱਕੀ ਹੈ ਵੈਸੇ ਚੰਡੀਗੜ੍ਹ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਵੀ ਉਧਰਲੇ ਪਾਸੇ ਹਰਿਆਣੇ ਵਾਲੇ ਵੀ ਆਏ ਸੀਗੇ, ਕੁਝ ਲੀਡਰ ਵੀ ਆਏ ਸੀ, ਕੁਝ ਉੱਥੋਂ ਦੇ ਅਧਿਕਾਰੀ ਵੀ ਆਏ, ਪੰਜਾਬ ਵਾਲੇ ਵੀ ਗਏ ਤੇ ਵਿਚਾਰ ਚਰਚਾ ਚੱਲੀ ਸ਼ੰਭੂ ਬੈਰੀਅਰ ਖੋਲ੍ਹਣ ਵਾਸਤੇ।
ਜੀ
ਸ਼ੰਭੂ ਬੈਰੀਅਰ ਨੂੰ ਲੈ ਕੇ ਪਟਿਆਲੇ ਦੇ ਵਿੱਚ ਦੋ ਵਾਰ ਮੀਟਿੰਗ ਹੋ ਚੁੱਕੀ ਹੈ ਪੰਜਾਬ ਦੇ ਪੁਲਿਸ ਅਧਿਕਾਰੀਆਂ ਦੀ, ਹਰਿਆਣੇ ਦੇ ਪੁਲਿਸ ਅਧਿਕਾਰੀਆਂ ਦੀ। ਤਾਂ ਕਿਸਾਨ ਕਹਿੰਦੇ ਨੇ ਕਿ ਅਸੀਂ ਅੱਗੇ ਵਧਣਾ ਟਰੈਕਟਰ ਟਰਾਲੀਆਂ ਨਾਲ, ਹਰਿਆਣੇ ਵਾਲੇ ਕਹਿੰਦੇ ਨੇ ਵੀ ਅਸੀਂ ਹਰਿਆਣੇ 'ਚ ਟਰੈਕਟਰ ਟਰਾਲੀ ਤੁਹਾਡੇ ਐਂਟਰ ਹੋਣ ਨਹੀਂ ਦੇਣੇ। ਇਸ ਕਰਕੇ ਉਹ ਵੀ ਮਾਮਲਾ ਕਾਫੀ ਗੰਭੀਰਤਾ ਦੇ ਨਾਲ ਵਿਚਾਰਿਆ ਜਾ ਰਿਹਾ ਹੈ, ਕਿਉਂਕਿ ਬਾਰਡਰ ਖੁੱਲਣ ਨਾ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਕਈ ਕਿਲੋਮੀਟਰ ਘੁੰਮ ਕੇ ਉਹਨਾਂ ਨੂੰ ਅੰਬਾਲੇ ਤੱਕ ਪਹੁੰਚਣਾ ਪੈ ਰਿਹਾ ਹੈ, ਕਿਉਂਕਿ ਕੰਮਕਾਜ ਸਭ ਦੇ ਸਾਂਝੇ ਨੇ। ਚੰਡੀਗੜ੍ਹ ਸਭ ਨੇ ਆਉਣਾ, ਰਾਜਪੁਰੇ ਸਭ ਨੇ ਆਉਣਾ ਹੈ, ਰਾਜਪੁਰੇ ਵਾਲਿਆਂ ਨੇ ਅੰਬਾਲੇ ਵੀ ਜਾਣਾ ਹੈ। ਇਸ ਕਰਕੇ ਇਹ ਬਾਰਡਰ ਖੋਲ੍ਹਣ ਨੂੰ ਲੈ ਕੇ ਜਿਹੜਾ ਰੌਲਾ ਹੈ, ਇਹ Supreme Court ਦੇ ਵਿੱਚ ਵੀ ਪਹੁੰਚਿਆ ਹੋਇਆ, ਪਟੀਸ਼ਨਾਂ ਪਈਆਂ ਹੋਈਆਂ ਨੇ। ਤੇ ਹੁਣ ਜੇਕਰ ਪੰਜਾਬ ਦੇ ਵਿੱਚ ਇਹ ਧਰਨਾ ਸ਼ੁਰੂ ਹੋਣ ਜਾ ਰਿਹਾ ਹੈ, ਹਾਲਾਂਕਿ 14 ਸਤੰਬਰ ਅੱਜ ਵਾਲਾ ਟਲ ਗਿਆ, ਪਰ ਅੰਮ੍ਰਿਤਸਰ ਦੇ ਵਿੱਚ ਜੇਕਰ ਇਹ ਧਰਨਾ ਸ਼ੁਰੂ ਹੁੰਦਾ ਤਾਂ ਉਹਦਾ ਕਈ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਦੇ ਜਿਹੜੇ ਦਰਸ਼ਨ ਕਰਨ ਵਾਸਤੇ ਵੀ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਪਹੁੰਚਦੇ ਨੇ, ਤਾਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੰਮ੍ਰਿਤਸਰ ਦੇ ਵਿੱਚ ਹੋਰ ਜਿਹੜੇ ਸਥਲ ਨੇ ਉਹਨਾਂ ਨੂੰ ਦੇਖਣ ਵਾਸਤੇ ਵੀ ਲੋਕ ਪਹੁੰਚਦੇ ਨੇ। ਤਾਂ ਕੁੱਲ ਮਿਲਾ ਕੇ ਅੰਮ੍ਰਿਤਸਰ ਦੇ ਵਿੱਚ ਲੱਗਣ ਵਾਲਾ ਧਰਨਾ ਜੇਕਰ ਲੰਮਾ ਸਮਾਂ ਚੱਲ ਗਿਆ ਤਾਂ ਫਿਰ ਸਭ ਨੂੰ ਪਰੇਸ਼ਾਨੀ ਹੋਵੇਗੀ।
ਜੀ। ਸੋ ਗੱਲ ਕਰਦੇ ਹਾਂ Partap Singh Bajwa, ਜੋ ਕਿ Congress ਦੇ ਇੱਕ ਵੱਡੇ ਲੀਡਰ ਨੇ ਤੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਤੇ ਹੁਣ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ, ਜਿੱਥੇ ਹਰਿਆਣਾ ਦੀ ਵਿਧਾਨ ਸਭਾ ਦੀਆਂ ਚੋਣਾਂ ਲਗਾਤਾਰ ਗਰਮਾਉਂਦੀ ਜਾ ਰਹੀਆਂ ਤੇ ਹੁਣ Partap Singh Bajwa ਨੂੰ ਅਬਜ਼ਰਵਰ ਲਗਾ ਦਿੱਤਾ ਗਿਆ ਜੀ।
ਬਿਲਕੁਲ, Partap Singh Bajwa ਇੱਕ ਅਜਿਹੇ ਲੀਡਰ ਨੇ ਜਿਹੜੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ, ਮੈਂਬਰ ਰਾਜ ਸਭਾ ਵੀ ਰਹਿ ਚੁੱਕੇ ਨੇ, ਹੁਣ ਮੌਜੂਦਾ ਐਮਐਲਏ ਨੇ Congress ਦੇ, ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਵੀ ਨੇ। ਕਈ ਜ਼ਿੰਮੇਵਾਰੀਆਂ ਉਹਨਾਂ ਦੇ ਉੱਤੇ ਹੈਗੀਆਂ ਨੇ। ਤੇ ਜਦੋਂ ਦੇ ਬਾਕੀ ਲੀਡਰ ਨੇ ਜਿਹੜੇ ਉਹ ਅੱਗੇ ਵਧ ਗਏ, ਐਮਪੀ ਵਗੈਰਾ ਬਣ ਗਏ, ਤਾਂ ਉਦੋਂ ਦੀਆਂ ਜ਼ਿੰਮੇਵਾਰੀਆਂ ਪੰਜਾਬ ਵਾਲੀਆਂ ਉਹਨਾਂ ਤੇ ਹੋਰ ਵੀ ਵਧ ਗਈਆਂ, ਕਿਉਂਕਿ ਉਹੀ ਇੱਕ ਐਮਐਲਏ ਰਹਿ ਗਏ ਨੇ। ਬਾਕੀ ਤਾਂ ਵਿੱਚੋਂ ਮੇਨ ਜਿਵੇਂ ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ ਤੇ ਚਰਨਜੀਤ ਸਿੰਘ ਚੰਨੀ, ਇਹ ਸਾਰੇ ਐਮਐਲਏ ਤੋਂ ਬਾਅਦ ਐਮਪੀ ਬਣ ਕੇ ਅੱਗੇ ਪਹੁੰਚ ਚੁੱਕੇ ਨੇ। ਤਾਂ ਇਸ ਕਰਕੇ ਇੱਕ ਇਹਨਾਂ ਦੇ ਚੱਬੇਵਾਲ ਸਾਹਿਬ ਸੀ, ਉਹ ਵੀ ਐਮਪੀ ਬਣ ਗਏ, ਉਹ Congress ਚੋਂ ਹੀ ਚਲੇ ਗਏ ਸੀਗੇ। ਤੇ ਬਾਜਵਾ ਸਾਹਿਬ ਨੂੰ ਲਗਾਤਾਰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ। ਪਿੱਛੇ ਜੇ ਇੱਕ ਜਿਹੜੀ ਸਟਾਰ ਪ੍ਰਚਾਰਕਾਂ ਦੀ 40 ਦੀ ਸੂਚੀ ਹੋਈ, ਉਹਦੇ ਵਿੱਚ ਚੰਨੀ ਸਾਹਿਬ, ਬਾਜਵਾ ਸਾਹਿਬ ਤੇ ਇਹਨਾਂ ਨੂੰ ਰਾਜਾ ਵੜਿੰਗ ਹੋਰਾਂ ਨੂੰ ਸਟਾਰ ਪ੍ਰਚਾਰਕਾਂ ਦੇ ਤੌਰ ਦੇ ਉੱਤੇ ਸ਼ਾਮਲ ਕੀਤਾ ਗਿਆ। ਤੇ ਹੁਣ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਆਬਜ਼ਰਵਰ ਦੇ ਤੌਰ ਦੇ ਉੱਤੇ ਇਹਨਾਂ ਦੀ ਨਿਯੁਕਤੀ ਕੀਤੀ ਗਈ ਹੈ।
ਤਿੰਨ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਅਬਜ਼ਰਵਰ ਲਗਾਇਆ ਗਿਆ ਹੈ ਤੇ ਉਹਨਾਂ ਦੇ ਵਿੱਚ Partap Singh Bajwa ਵੀ ਆਉਂਦੇ ਨੇ, ਜੋ ਪੂਰਾ ਅਬਜ਼ਰਵ ਕਰਨਗੇ ਚੋਣਾਂ ਕਿਵੇਂ ਹੋਈਆਂ, ਕੌਣ ਜ਼ਿੰਮੇਵਾਰ ਹਾਰ ਲਈ ਹੈ, ਕੌਣ ਜਿੱਤ ਲਈ ਹੈ, ਕੀ ਅੱਗੇ ਭਵਿੱਖ ਦੀ ਰਣਨੀਤੀ ਘੜਨੀ ਹੈ, ਸਾਰਾ ਅਬਜ਼ਰਵ ਉਹਨਾਂ ਨੇ ਹੀ ਕਰਨਾ ਹੈ। ਇੱਕ ਸੂਚੀ ਜਾਰੀ ਕੀਤੀ ਗਈ ਹੈ ਜਿਹਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ ਸਾਡੇ ਪੰਜਾਬ ਦੇ Partap Singh Bajwa, ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਤੇ ਪਾਰਟੀ ਦੇ ਖਜ਼ਾਨਚੀ ਨੇ ਅਜੇ ਮਾਕਨ। ਇਹਨਾਂ ਤਿੰਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹਨਾਂ ਨੂੰ ਸੀਨੀਅਰ ਅਬਜ਼ਰਵਰ ਨਿਯੁਕਤ ਕੀਤਾ ਗਿਆ ਹੈ ਜੋ ਹਰਿਆਣੇ ਦੀ ਚੋਣ ਦੀ ਦੇਖ ਰੇਖ ਕਰਨਗੇ। ਹਰਿਆਣੇ ਦੇ ਵਿੱਚ 89 ਸੀਟਾਂ ਦੇ ਉੱਤੇ Congress ਲੜ ਰਹੀ ਹੈ ਚੋਣਾਂ। ਵੈਸੇ 90 ਸੀਟਾਂ ਨੇ, ਇੱਕ ਸੀਟ ਉਹਨਾਂ ਨੇ ਸੀਪੀਐਮ ਨੂੰ ਦੇ ਦਿੱਤੀ ਹੈ ਤੇ 89 ਸੀਟਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਸਾਰੇ ਉਮੀਦਵਾਰ ਉਤਰੇ ਹੋਏ ਨੇ ਤੇ ਕੁਝ ਕੁ ਉਮੀਦਵਾਰ ਉਹ ਨੇ ਜਿਹੜੇ Congress ਤੋਂ ਨਾਰਾਜ਼ ਹੋ ਗਏ, ਹੋਰਨਾਂ ਧੜਿਆਂ ਦੇ ਵਿੱਚ ਚਲੇ ਗਏ ਜਾਂ ਕੁਝ ਕਿਸੇ ਪਾਰਟੀ ਵੱਲੋਂ ਚੋਣ ਲੜ ਰਹੇ ਨੇ, ਕੁਝ ਆਜ਼ਾਦ ਖੜੇ ਹੋ ਗਏ ਨੇ। ਹਾਲਾਂਕਿ ਜਿਹੜੀਆਂ ਨਾਮਜ਼ਦਗੀਆਂ ਵਾਪਸ ਲੈਣ ਦਾ ਸਿਲਸਿਲਾ ਵੀ ਹੁਣ ਸ਼ੁਰੂ ਹੋ ਜਾਣਾ ਹੈ, ਕੌਣ-ਕੌਣ ਵਾਪਸ ਮੁੜਦਾ ਹੈ, ਕਿਸ ਤਰ੍ਹਾਂ ਹੁੰਦਾ ਹੈ, ਪਰ ਨਜ਼ਰਾਂ ਸਭ ਦੀਆਂ ਹੁਣ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਰਹਿਣੀਆਂ ਨੇ, ਕਿਉਂਕਿ ਹਰਿਆਣਾ ਇੱਕ ਸੈਂਟਰ ਪੁਆਇੰਟ ਆ ਜਿਹੜਾ ਕਈ ਚੀਜ਼ਾਂ ਦੇ ਨਾਲ ਜੁੜ ਜਾਂਦਾ। ਹਰਿਆਣੇ ਵਾਲੇ ਪਾਸਿਓਂ ਥੋੜਾ ਬਹੁਤਾ ਰਾਜਸਥਾਨ ਦਾ ਬਾਰਡਰ ਵੀ ਲੱਗ ਜਾਂਦਾ ਹੈ, ਹਰਿਆਣੇ ਵਾਲੇ ਪਾਸਿਓਂ ਦਿੱਲੀ ਬਿਲਕੁਲ ਹਰਿਆਣੇ ਦੇ ਨਾਲ ਆ ਕੇ ਜੁੜ ਜਾਂਦਾ ਹੈ, ਫਰੀਦਾਬਾਦ, ਗੁੜਗਾਉਂ ਹੋ ਗਿਆ, ਬਹਾਦਰਗੜ੍ਹ ਹੋ ਗਿਆ, ਇਹ ਸਾਰੇ ਆਪਸ ਦੇ ਵਿੱਚ ਰਲ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿ ਦਿੱਲੀ ਸ਼ੁਰੂ ਕਦੋਂ ਹੋ ਗਈ ਹਰਿਆਣੇ ਚੋਂ ਨਿਕਲਦੇ ਨਿਕਲਦੇ। ਪੰਜਾਬ ਵਾਲੇ ਪਾਸਿਓਂ ਤੁਸੀਂ ਇੱਥੋਂ ਪਿੰਡ 10 ਕਿਲੋਮੀਟਰ ਪਟਿਆਲੇ ਦੇ ਨੇੜੇ ਤੇੜੇ ਕਿਤੇ ਲੰਘ ਜਾਓ ਤਾਂ 10-15 ਕਿਲੋਮੀਟਰ ਦੇ ਬਾਅਦ ਹਰਿਆਣੇ ਦੇ ਪਿੰਡ ਸ਼ੁਰੂ ਹੋ ਜਾਂਦੇ ਨੇ। ਉਧਰੋਂ ਬਠਿੰਡੇ ਵਾਲੇ ਪਾਸਿਓਂ ਹਰਿਆਣਾ ਲੱਗ ਜਾਂਦਾ ਹੈ, ਇਧਰੋਂ ਹਿਮਾਚਲ ਦੇ ਨਾਲ ਹਰਿਆਣਾ ਲੱਗ ਜਾਂਦਾ ਹੈ, ਉਧਰੋਂ ਯੂਪੀ ਦੇ ਨਾਲ ਥੋੜਾ ਬਹੁਤਾ ਹਰਿਆਣਾ ਲੱਗਣਾ ਸ਼ੁਰੂ ਹੋ ਜਾਂਦਾ। ਯਾਨੀ ਕਿ ਹਰਿਆਣਾ ਦੀ ਚੋਣ ਆ ਬੜੀ ਮਾਇਨੇ ਰੱਖਦੀ ਹੈ ਤੇ ਜਿਹੋ ਜਿਹਾ ਲੋਕ ਸਭਾ ਦੇ ਵਿੱਚ ਰਿਜ਼ਲਟ ਆਏ ਨੇ, ਉਹਨਾਂ ਨੇ ਹੋਰ ਵੀ ਨਜ਼ਰਾਂ ਇੱਧਰਲੇ ਪਾਸੇ ਕਰ ਦਿੱਤੀਆਂ ਨੇ, ਕਿਉਂਕਿ ਬੀਜੇਪੀ ਨੂੰ ਇਹ ਸੀਗਾ ਕਿ ਸਾਡੀ ਸਰਕਾਰ ਆ, ਇਸ ਕਰਕੇ ਅਸੀਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹ 10 ਦੀਆਂ 10 ਲੈ ਜਾਵਾਂਗੇ, ਪਰ 5 ਸੀਟਾਂ ਬੀਜੇਪੀ ਦੇ ਹਿੱਸੇ ਆਈਆਂ, 5 Congress ਦੇ ਕੋਲ ਰਹਿ ਗਈਆਂ। ਇਸ ਕਰਕੇ ਹੁਣ ਤਿਆਰੀਆਂ ਚੱਲ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹਰਿਆਣੇ ਦੀ ਰਾਜਨੀਤੀ ਹੈ ਉਹ ਉਸੇ ਤਰ੍ਹਾਂ ਚੱਲਦੀ ਰਹੇ ਜਿਵੇਂ ਭਾਜਪਾ ਚਾਹੁੰਦੀ ਹੈ। ਪਰ ਕੁੱਲ ਮਿਲਾ ਕੇ ਜਿਹੜਾ ਹੁਣ ਅਬਜ਼ਰਵਰ Congress ਵਾਲਿਆਂ ਦੇ ਲੱਗੇ ਹੋਏ ਨੇ, ਇਹ ਕੀ ਇਹਨਾਂ ਦੀ ਕਾਰਗੁਜ਼ਾਰੀ ਹੁੰਦੀ ਹੈ, ਖਾਸ ਕਰ Partap Singh Bajwa ਹੋਰੀ ਕਿਸ ਤਰ੍ਹਾਂ ਨਾਲ ਅੱਗੇ ਵਧਦੇ ਨੇ, ਕੀ ਹੋਰ ਵੱਡੀ ਜ਼ਿੰਮੇਵਾਰੀ ਮਿਲਦੀ ਹੈ, ਇਹ ਦੇਖਣਾ ਹੋਵੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਖੰਨਾ ਦੇ ਵਿੱਚ। ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਸੀ, ਉਹਦੀ ਹੱਤਿਆ ਕਰ ਦਿੱਤੀ, ਕਿਸੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਚੱਪੇ ਚੱਪੇ ਤੇ ਨਾਕੇਬੰਦੀ ਕਰਕੇ, ਹਾਲਾਂਕਿ ਇਹਦੇ ਪਿੱਛੇ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਵੀ ਇੱਕ Akali Leader ਦਾ ਹੱਥ ਹੈ। ਹਾਲਾਂਕਿ ਜਿੱਥੇ ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਹੈ ਜੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਤੇ ਵਿਰੋਧੀ ਵੀ ਲਗਾਤਾਰ ਘੇਰਦੇ ਨੇ, ਪਰ ਉਹਨਾਂ ਦੇ ਲੀਡਰ ਨਾਲ ਹੀ ਐਸੀ ਘਟਨਾ ਹੋਣੀ ਬੜੀ ਮੰਦਭਾਗੀ ਗੱਲ ਹੈ ਜੀ।
ਬਿਲਕੁਲ, ਇਕਲੋਹਾ ਪਿੰਡ ਹੈ ਖੰਨੇ ਦਾ ਇਹ ਬਲਵਿੰਦਰ, ਜਿੱਥੇ ਤਰਲੋਚਨ ਸਿੰਘ ਦੇ ਉੱਤੇ ਗੋਲੀਆਂ ਵਰ੍ਹਾਈਆਂ ਗਈਆਂ, ਹਮਲਾਵਰ ਫਰਾਰ ਹੋ ਗਏ, ਜਿਸ ਤੋਂ ਬਾਅਦ ਦੇ ਵਿੱਚ ਜਾਂਚ ਚੱਲੀ ਤਾਂ ਇੱਕ ਗ੍ਰਿਫਤਾਰੀ ਹੋਈ ਸੀਗੀ ਆੜਤੀਆ ਸੀਗਾ ਇੱਕ ਰਣਜੀਤ ਸਿੰਘ, ਉਹਦੀ ਗ੍ਰਿਫਤਾਰੀ ਹੋਈ, ਪੁਲਿਸ ਨੇ ਰਿਮਾਂਡ ਹਾਸਲ ਕੀਤਾ। 2 ਦਿਨਾਂ ਦੇ ਰਿਮਾਂਡ ਦੇ ਵਿੱਚ ਉਹਨੇ ਕਾਫੀ ਕੁਝ ਖੁਲਾਸੇ ਕਰ ਦਿੱਤੇ ਤੇ ਦੋ ਭਰਾ, ਸਗੇ ਭਰਾ ਦੱਸੇ ਜਾਂਦੇ ਨੇ, Akali Leader ਨੇ, ਇੱਕ ਤਾਂ ਤਜਿੰਦਰ ਸਿੰਘ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੇਰ ਰਾਤ ਪੁਲਿਸ ਨੇ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਜਿੰਦਰ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ ਤੇ ਉਹਦੇ ਭਰਾ ਤੇ ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਹੀ ਤਰਲੋਚਨ ਸਿੰਘ ਦੇ ਕਤਲ ਦੀ ਸਾਜ਼ਿਸ਼ ਘੜੀ ਸੀਗੀ। ਤੇ ਇਹਨੂੰ ਹੁਣ ਮਾਮਲੇ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਇਹ ਮਾਮਲਾ ਸਿਆਸੀ ਮਰਡਰ ਹੈ, ਯਾਨੀ ਕਿ ਸਿਆਸੀ ਕਤਲ ਹੈ। ਇੱਕ ਸੀਟ ਲਈ, ਇੱਕ ਇਲਾਕੇ ਦੇ ਉੱਤੇ ਕਬਜ਼ੇ ਵਾਸਤੇ ਇਹ ਵਾਰਦਾਤ ਕੀਤੀ ਗਈ ਹੈ, ਕਿਉਂਕਿ ਜਿਹੜੇ ਤਰਲੋਚਨ ਸਿੰਘ ਨੇ ਉਹ ਪਹਿਲਾਂ ਕਈ ਵਾਰ ਚੋਣ ਲੜ ਚੁੱਕੇ ਨੇ, ਸ਼ਾਇਦ ਕਿਸੇ ਹੋਰ ਧਿਰ ਵੱਲੋਂ ਜਾਂ ਆਜ਼ਾਦ ਸਰਪੰਚੀ ਦੀ ਚੋਣ ਵੀ ਇਹਨਾਂ ਨੇ ਲੜੀ ਸੀ, ਪਿਛਲੀ ਵਾਰ ਹਾਰ ਗਏ ਸੀ ਤੇ ਹੁਣ ਉਹ ਪੱਕੇ ਦਾਅਵੇਦਾਰ ਮੰਨੇ ਜਾ ਰਹੇ ਸੀਗੇ ਆਮ ਆਦਮੀ ਪਾਰਟੀ ਵੱਲੋਂ ਕਿ ਸਰਪੰਚੀ ਉਹਨਾਂ ਨੇ ਲੜਨੀ ਹੀ ਲੜਨੀ ਹੈ। ਤਾਂ ਇਹ ਵੀ ਇੱਕ ਐਂਗਲ ਦੇਖਿਆ ਜਾ ਰਿਹਾ ਹੈ। ਤੇ ਦੂਜਾ ਇਹ ਹੈ ਕਿ ਕਿਸਾਨ ਵਿੰਗ ਦੇ ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਸੀਗੇ, ਕਿਉਂਕਿ ਜਦੋਂ ਉਹ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ ਪਾਰਟੀ ਵੱਲੋਂ ਕਿ ਤੁਸੀਂ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਹੋ। ਤੇ ਕਲਾਹਾ ਪਿੰਡ ਹੈ ਖੰਨੇ ਦਾ ਜਿੱਥੇ ਵਾਰਦਾਤ ਹੋਈ ਸੀਗੀ ਤੇ ਮਾਮਲਾ ਸੀਗਾ 9 ਸਤੰਬਰ ਨੂੰ ਸ਼ਾਮ ਵੇਲੇ ਇਹ ਘਟਨਾਕ੍ਰਮ ਵਾਪਰਿਆ ਸੀਗਾ ਤੇ ਇਹਨੂੰ ਇੱਕ ਤਰੀਕੇ ਨਾਲ ਟਾਰਗੇਟ ਕਿਲਿੰਗ ਕਹਿ ਸਕਦੇ ਹਾਂ, ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਕਿਉਂਕਿ ਜਦੋਂ ਇਲਜ਼ਾਮ ਕਿਸੇ ਤੇ ਲੱਗ ਗਏ ਕਿ ਕਿਸੇ ਨੇ ਕਹਿਣ ਦੇ ਉੱਤੇ, ਸਾਜ਼ਿਸ਼ ਘੜਨ ਦੇ ਉੱਤੇ ਇਹ ਸਾਰਾ ਕੁਝ ਕੀਤਾ ਗਿਆ, ਤਾਂ ਤਰਲੋਚਨ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਰਲੋਚਨ ਸਿੰਘ ਹੋਰਾਂ ਦਾ ਜਿਹੜਾ ਸਫ਼ਰ ਸੀਗਾ ਜੀਵਨ ਦਾ, ਉਹ ਉੱਥੇ ਖਤਮ ਕਰ ਦਿੱਤਾ ਗਿਆ ਤੇ ਜਿਹੜਾ ਉਹਨਾਂ ਦਾ ਸਿਆਸੀ ਸਫ਼ਰ ਸੀ ਉਹ ਵੀ ਇੱਕ ਤਰੀਕੇ ਨਾਲ ਖਤਮ ਹੋ ਗਿਆ, ਕਿਉਂਕਿ ਉਹ ਦਾਅਵੇਦਾਰ ਸਰਪੰਚੀ ਦੇ ਸੀ। ਸਰਪੰਚੀ ਦੀਆਂ ਚੋਣਾਂ ਦਾ ਐਲਾਨ ਅਜੇ ਹੋਣਾ ਬਾਕੀ ਹੈ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਬਾਸਮਤੀ ਦੀ। ਬਾਸਮਤੀ ਨੂੰ ਲੈ ਕੇ ਜੋ ਬਾਸਮਤੀ ਭਾਰਤ ਤੋਂ ਬਾਹਰ ਜਾਂਦੀ ਸੀ, ਉਹਦੇ ਉੱਤੇ ਜਿਹੜਾ ਮਿਨੀਮਮ ਪ੍ਰਾਈਸ ਸੀ ਉਹ ਘਟਾ ਦਿੱਤਾ ਗਿਆ ਜੀ।
ਬਿਲਕੁਲ ਬਲਵਿੰਦਰ, ਇਹ ਇੱਕ ਸਟੇਟਾਂ ਦੇ ਜਾਂ ਕਹਿ ਲਈਏ ਆਪਾਂ ਕਿ ਕੰਟਰੀਜ਼ ਦੇ ਰੂਲ ਹੁੰਦੇ ਨੇ, ਜਿਹਦੇ ਤਹਿਤ ਜਦੋਂ ਵੀ ਕੋਈ ਚੀਜ਼ ਬਾਹਰ ਭੇਜਣੀ ਹੈ ਤਾਂ ਉਸ ਵੇਲੇ ਉਹਦੇ ਉੱਤੇ ਇੱਕ ਕਸਟਮ ਡਿਊਟੀ ਵੀ ਲੱਗਦੀ ਹੈ, ਉਹਦੇ ਉੱਤੇ ਇੱਕ ਐਕਸਪੋਰਟ ਜਿਹੜਾ ਹੁੰਦਾ ਪ੍ਰਾਈਸ ਉਹ ਵੀ ਰੱਖਿਆ ਜਾਂਦਾ ਹੈ, ਜਿਹਦਾ ਫਾਇਦਾ ਹਾਲਾਂਕਿ ਸਰਕਾਰਾਂ ਨੂੰ, ਏਜੰਸੀਆਂ ਨੂੰ ਹੋ ਜਾਂਦਾ ਹੈ, ਪਰ ਦੂਜਿਆਂ ਦੇ ਉੱਤੇ ਇਹਦਾ ਬੋਝ ਜ਼ਰੂਰ ਪੈਂਦਾ ਹੈ। ਤੇ ਰਾਹਤ ਭਰੀ ਖਬਰ ਹੈ, ਬਾਸਮਤੀ ਦੀ ਫਸਲ ਦੇ ਉੱਤੇ ਇਹ ਜਿਹੜੀ ਐਕਸਪੋਰਟ ਡਿਊਟੀ ਸੀਗੀ, ਐਕਸਪੋਰਟ ਜਿਹੜੀ ਪ੍ਰਾਈਸ ਸੀਗੀ, ਉਹ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਪਿਛਲੇ ਸਾਲ ਹੀ ਇਹ ਲਗਾਈ ਗਈ ਸੀ ਤੇ ਇਸ ਸਾਲ ਇਹਨੂੰ ਖਤਮ ਕਰ ਦਿੱਤਾ ਗਿਆ, ਜਿਹਦੇ ਨਾਲ ਹੁਣ ਉਮੀਦ ਇਹ ਹੈ ਕਿ ਬਾਸਮਤੀ ਦੇ ਭਾਅ ਦੇ ਵਿੱਚ ਵਾਧਾ ਹੋਵੇਗਾ ਤੇ ਕਿਸਾਨਾਂ ਨੂੰ ਇਹਦਾ ਸਿੱਧਾ ਫਾਇਦਾ ਹੋਵੇਗਾ। 500 ਤੋਂ ਲੈ ਕੇ 700 ਰੁਪਏ ਪ੍ਰਤੀ ਕੁਆਂਟਲ ਕਹਿੰਦੇ ਜੀ ਫਾਇਦਾ ਹੋ ਸਕਦਾ ਹੈ। ਜਿਹੜੀ ਇਹ ਵਧਾਈ ਗਈ ਸੀਗੀ, ਇਹ 2023 ਦੇ ਵਿੱਚ, ਮਾਰਚ ਅਗਸਤ 2023 ਦੇ ਵਿੱਚ 1200 ਰੁਪਈਆ, 1200 US dollar ਦੇ ਹਿਸਾਬ ਨਾਲ ਵਧਾਈ ਗਈ ਸੀ। ਭਾਰਤੀ ਕਰੰਸੀ ਦੇ ਮੁਤਾਬਕ ਇਹ ਗੱਲ ਜਿਹੜੀ ਹਜ਼ਾਰਾਂ ਦੇ ਵਿੱਚ ਪਹੁੰਚ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਵਿਰੋਧ ਹੋ ਗਿਆ ਤਾਂ ਇਹਨੂੰ 25 ਅਕਤੂਬਰ 2023 ਨੂੰ ਘਟਾ ਕੇ $950 ਕਰ ਦਿੱਤਾ ਗਿਆ ਤੇ ਹੁਣ ਇਹ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਇਹਦੇ ਨਾਲ ਇੱਕ ਤਾਂ ਇਹ ਫਾਇਦਾ ਹੈ ਕਿ ਜਿਹੜੀ ਬਾਸਮਤੀ ਦੀ ਪੈਦਾਵਾਰ ਹੁੰਦੀ ਆ ਉਹ ਹੋਰ ਵੱਧ ਜਾਵੇਗੀ, ਕਿਉਂਕਿ ਬਾਸਮਤੀ ਦੇ ਜਿਹੜੇ ਭਾਅ ਹੁੰਦੇ ਨੇ ਉਹ MSP ਦੇ ਕਹਿੰਦੇ ਦਾਇਰੇ ਦੇ ਵਿੱਚ ਨਹੀਂ ਆਉਂਦੇ। ਝੋਨਾ MSP ਦੇ ਵਿੱਚ ਆਉਂਦਾ ਹੈ, ਬਾਸਮਤੀ ਦੇ ਪ੍ਰਾਈਸ ਨੇ ਜਿਹੜੇ ਉਹ ਅਪ ਡਾਊਨ ਹੁੰਦੇ ਰਹਿੰਦੇ ਨੇ। ਜੇਕਰ ਤਾਂ ਬਾਸਮਤੀ ਦਾ ਪਿਛਲੀ 2-4 ਸਾਲ ਪਹਿਲਾਂ ਦੀ ਗੱਲ ਹੈ ਕਿ ਲੋਕਾਂ ਨੇ ਬਾਸਮਤੀ ਆਪਣੇ ਘਰਾਂ ਦੇ ਵਿੱਚ ਰੱਖ ਲਈ ਸੀ ਸਾਂਭ ਕੇ, ਕਿਉਂਕਿ ਜਦੋਂ ਮੰਡੀ ਦੇ ਵਿੱਚ ਰੇਟ ਸਹੀ ਨਹੀਂ ਮਿਲ ਰਿਹਾ ਸੀਗਾ ਤਾਂ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਫਲਾਣੀ ਥਾਂ ਦੇ ਉੱਤੇ ਬਾਸਮਤੀ 4500 ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਹੈ, ਤਾਂ ਕਿਸਾਨ ਉਧਰ ਨੂੰ ਲੈ ਕੇ ਤੁਰ ਪਏ ਤੇ ਇਹ ਇੱਕ ਉਮੀਦ ਬੱਝ ਗਈ ਕਿ ਉੱਤੇ ਵੀ ਉਦੋਂ ਜਾ ਸਕਦੀ ਹੈ, ਕਿਉਂਕਿ ਪ੍ਰਾਈਵੇਟ ਤੌਰ ਤੇ ਇਹਦੀ ਖਰੀਦ ਹੁੰਦੀ ਆ ਤੇ ਉਹਨਾਂ ਨੇ ਇਹਦੇ ਜਿਹੜੇ ਰੇਟ ਨੇ ਨਿਰਧਾਰਤ ਕਰਨੇ ਹੁੰਦੇ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਬਾਸਮਤੀ ਵਾਲਾ ਮਾਮਲਾ ਹੈ, Punjab Rice Millers and Exporters Association ਦੇ ਡਾਇਰੈਕਟਰ ਨੇ ਅਸ਼ੋਕ ਸੇਠੀ, ਉਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਬੋਲੇ ਨੇ, ਕਹਿੰਦੇ ਜੀ ਇਹ ਚੰਗਾ ਫੈਸਲਾ ਹੈ, ਇਹਦੇ ਨਾਲ ਫਾਇਦਾ ਹੋਵੇਗਾ, ਕਿਉਂਕਿ 1976-77 ਤੋਂ ਬਾਸਮਤੀ ਦੇ ਐਕਸਪੋਰਟ ਦਾ ਕੰਮ ਚੱਲ ਰਿਹਾ ਹੈ। ਤਾਂ ਇਹ ਜਿਹੜਾ ਹੁਣ ਪ੍ਰਾਈਸ ਆ ਇਹ ਖਤਮ ਕਰ ਦਿੱਤਾ ਗਿਆ। ਇਹਦੇ ਨਾਲ ਸਰਕਾਰ ਨੇ ਪਹਿਲਾਂ ਕਦੇ ਨਹੀਂ ਸੀ ਲਾਈ ਜਿਹੜੀ ਇਹ ਲੱਗਦੇ ਉਸ ਉੱਤੇ ਪ੍ਰਾਈਸ, ਤੇ ਹੁਣ ਇਹ ਲੱਗਿਆ ਸੀਗਾ, ਹਟ ਗਿਆ ਤੇ ਸਰਕਾਰੀ ਖਰੀਦ ਤੋਂ ਕਹਿੰਦੇ ਬਾਹਰ ਆ, ਤਾਂ ਇਸ ਕਰਕੇ ਹੋਰ ਵੀ ਇਹਦਾ ਜਿਹੜਾ ਦਾਰੋਮਦਾਰ ਆ ਉਹ ਐਕਸਪੋਰਟ ਦੇ ਉੱਤੇ ਹੀ ਨਿਰਧਾਰਤ ਕਰਦਾ ਵੀ ਇਹ ਬਾਹਰ ਹੀ ਵਿਕਣੀ ਹੁੰਦੀ ਹੈ। ਤੇ ਖਾਸ ਤੌਰ ਤੇ ਜਿਹੜੇ ਦੇਸ਼ ਨੇ USA ਹੋ ਗਿਆ, UAE ਹੋ ਗਿਆ, ਗਲਫ ਦੇ ਕੰਟਰੀਜ਼ ਹੋ ਗਈਆਂ, ਇਹਨਾਂ ਦੇ ਵਿੱਚ ਦਰਜਨਾਂ ਦੇਸ਼ ਨੇ ਜਿਨ੍ਹਾਂ ਦੇ ਵਿੱਚ ਬਾਸਮਤੀ ਜਾਂਦੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਕਹਿੰਦੇ ਬਾਸਮਤੀ ਵਧੇਰੇ ਹੁੰਦੀ ਹੈ। ਅੰਮ੍ਰਿਤਸਰ ਵਾਲੇ ਤਾਂ ਇਹਨਾਂ ਨੂੰ ਚਿੱਟੇ ਮੋਤੀ ਵੀ ਕਹਿੰਦੇ ਨੇ, ਜਿਹੜੀਆਂ ਚਰਚਾਵਾਂ ਨੇ ਮੀਡੀਆ ਦੇ ਵਿੱਚ। ਤਾਂ ਕੁੱਲ ਮਿਲਾ ਕੇ ਹੁਣ ਕਿਸਾਨਾਂ ਦਾ ਫਾਇਦਾ ਇਹਦੇ ਵਿੱਚ ਹੋਣ ਵਾਲਾ ਹੈ, ਬਾਸਮਤੀ ਵਧੇਰੇ ਬੀਜੀ ਜਾਏਗੀ। ਪਰ ਅਸੀਂ ਇਹੀ ਕਹਿੰਦੇ ਹੁੰਦੇ ਆ ਕਿ ਉਹ ਚੀਜ਼ ਜਿਹੜੀ ਆ ਉਹ ਉਗਾਈ ਜਾਵੇ ਕਿਸਾਨਾਂ ਵੱਲੋਂ ਜਿਹਦੇ ਨਾਲ ਪਾਣੀ ਦਾ ਪੱਧਰ ਆ ਉਹ ਬਚਿਆ ਰਹੇ। PAU ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਈ ਤਰ੍ਹਾਂ ਦੀਆਂ ਨਵੀਆਂ ਕਿਸਮਾਂ ਈਜਾਦ ਕੀਤੀਆਂ ਗਈਆਂ ਨੇ ਜਿਹੜੀਆਂ ਘੱਟ ਪਾਣੀ ਲੈਂਦੀਆਂ ਨੇ ਤੇ ਘੱਟ ਦਿਨਾਂ ਦੇ ਵਿੱਚ ਬਾਸਮਤੀ ਤਿਆਰ ਕਰਦੀਆਂ ਨੇ। ਇਸ ਕਰਕੇ ਉਹਨਾਂ ਕਿਸਮਾਂ ਵੱਲ ਕਿਸਾਨਾਂ ਨੂੰ ਜ਼ਰੂਰ ਵਧਣਾ ਚਾਹੀਦਾ
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਜਿੱਥੇ ਚੋਣਾਂ, ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਹਰਿਆਣਾ ਦੇ ਵਿੱਚ ਪਹੁੰਚਣਗੇ ਤੇ ਆਪਣੇ ਵਰਕਰਾਂ ਨੂੰ ਜੋਸ਼ ਦੇ ਨਾਲ ਵੋਟ ਪਾਉਣ ਦੀ ਅਪੀਲ ਵੀ ਕਰਨਗੇ ਜੀ।
ਬਿਲਕੁਲ ਬਲਵਿੰਦਰ, ਦੋ ਥਾਵਾਂ ਦੇ ਉੱਤੇ ਵੱਡੇ ਜਿਹੜੇ ਇਕੱਠ ਨੇ ਅੱਜ, ਇੱਕ ਤਾਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਨੇ, ਦੂਜਾ ਹਰਿਆਣੇ ਦੇ ਵਿੱਚ ਚੋਣਾਂ ਨੇ। ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸਾਹਿਬ ਸੰਬੋਧਨ ਕਰ ਚੁੱਕੇ ਨੇ, ਉੱਥੋਂ ਦੇ ਲੋਕਾਂ ਦੇ ਨਾਲ ਵਾਅਦੇ, ਗਰੰਟੀਆਂ ਸਾਰਾ ਕੁਝ ਹੋ ਚੁੱਕਿਆ ਹੈ ਤੇ ਹੁਣ ਉਹਨਾਂ ਨੇ ਅਗਲਾ ਜਿਹੜਾ ਆਪਣਾ ਸੰਬੋਧਨ ਕਰਨਾ ਹੈ ਉਹ ਕੁਰੂਕਸ਼ੇਤਰ ਦੇ ਵਿੱਚ ਕਰਨਾ ਹੈ। ਕੁਰੂਕਸ਼ੇਤਰ ਦੇ ਥੀਮ ਪਾਰਕ ਦੇ ਵਿੱਚ ਵੱਡੀ ਰੈਲੀ ਰੱਖੀ ਗਈ ਹੈ ਜਿੱਥੇ ਖੁਦ ਪ੍ਰਧਾਨ ਮੰਤਰੀ ਸਾਹਿਬ ਪਹੁੰਚਣਗੇ, ਆਪਣੀ ਜਨਤਾ ਦੇ, BJP ਵਾਲਿਆਂ ਦੀ ਸਰਕਾਰ ਦੇ ਅਧੀਨ ਜਿਹੜੇ ਉੱਥੇ ਲੋਕ ਨੇ ਉਹਨਾਂ ਨੂੰ ਸੰਬੋਧਨ ਕਰਨਗੇ। ਬਲਵਿੰਦਰ, ਇਹਦੇ ਵਿੱਚ ਜਿਹੜੇ 23 ਉਮੀਦਵਾਰ ਨੇ ਖਾਸ ਕਰ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਨਾਲ ਸੰਬੰਧਿਤ ਨੇ, ਇਹਦੇ ਵਿੱਚ 6 ਜ਼ਿਲ੍ਹੇ ਆ ਜਾਂਦੇ ਨੇ, ਖਾਸ ਤੌਰ ਦੇ ਉੱਤੇ ਕਰਨਾਲ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਪੰਚਕੂਲਾ ਵਾਲਾ ਇਲਾਕਾ ਹੋ ਗਿਆ, ਯਮੁਨਾ ਨਗਰ, ਅੰਬਾਲਾ। ਤਾਂ ਇਹਨਾਂ ਦੇ ਜਿੰਨੇ ਵੀ ਉਮੀਦਵਾਰ ਨੇ, ਨਾਇਬ ਸੈਣੀ ਵੀ ਖੁਦ ਇਸੇ ਇਲਾਕੇ ਦੇ ਨਾਲ ਸੰਬੰਧਿਤ ਨੇ, ਲਾਡਵਾ ਤੋਂ ਜਿਹੜੇ ਚੋਣ ਲੜ ਰਹੇ ਨੇ ਉਹ ਵੀ ਇਸ ਰੈਲੀ ਦਾ ਹਿੱਸਾ ਬਣਨਗੇ। ਇੰਤਜ਼ਾਮ ਬੜੇ ਪੁਖਤਾ ਕੀਤੇ ਗਏ ਨੇ, 2500 ਦੇ ਕਰੀਬ ਮੁਲਾਜ਼ਮ ਡਿਊਟੀ ਤੇ ਤਾਇਨਾਤ ਨੇ, ਕਈ DSP, SP ਜ਼ਿੰਮੇਵਾਰੀਆਂ ਸੰਭਾਲ ਰਹੇ ਨੇ। ਗਾਈਡਲਾਈਨ ਜਾਰੀ ਹੋ ਗਈਆਂ, ਕਾਲੇ ਕੱਪੜੇ ਪਾ ਕੇ, ਕਾਲੀਆਂ ਚੀਜ਼ਾਂ ਲੈ ਕੇ ਇਸ ਰੈਲੀ ਦੇ ਵਿੱਚ ਜਾਣ ਦੀ ਮਨਾਹੀ ਹੋਵੇਗੀ। ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ ਤੇ ਮੋਦੀ ਸਾਹਿਬ ਉੱਥੇ ਕੀ ਸੰਬੋਧਨ ਕਰਦੇ ਨੇ ਇਹ ਦੇਖਣਾ ਹੋਊਗਾ। ਵੈਸੇ ਇਹ ਜਿਹੜੀ ਪੰਜਵੀਂ ਰੈਲੀ ਹੈ ਇਸ ਵਾਰ ਮੋਦੀ ਸਾਹਿਬ ਦੀ ਹੈ। 2014 ਤੋਂ ਲੈ ਕੇ 19 ਤੱਕ, 14 ਦੇ ਵਿੱਚ ਦੋ ਰੈਲੀਆਂ ਕੀਤੀਆਂ ਸੀ, 19 ਦੇ ਵਿੱਚ ਦੋ ਰੈਲੀਆਂ ਕੀਤੀਆਂ ਤੇ ਹੁਣ 24 ਦੇ ਵਿੱਚ ਆ ਕੇ ਇਹ ਰੈਲੀ ਮੋਦੀ ਸਾਹਿਬ ਦੀ ਕੁਰੂਕਸ਼ੇਤਰ ਦੇ ਵਿੱਚ ਹੋ ਰਹੀ ਹੈ, ਥੀਮ ਪਾਰਕ ਦੇ ਵਿੱਚ ਰੈਲੀ ਹੈ। ਕੀ ਵਾਅਦਾ ਕਰਦੇ ਨੇ, ਇਹ ਦੇਖਣਾ ਹੋਵੇਗਾ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਬਲਵਿੰਦਰ ਜੀ।
ਸੋ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਅਖੀਰ ਤੱਕ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ ਤੇ ਪ੍ਰੋਗਰਾਮ ਦੇ ਵਿੱਚ ਕਮੈਂਟ ਕਰਿਆ ਕਰੋ, ਪ੍ਰੋਗਰਾਮ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।